ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਵੀਰਵਾਰ ਦੀ ਰਾਤ ਇੱਕ ਚੁਟਕੀ ਹਲਦੀ ਦਾ ਉਪਾਅ ਕਰ ਲੈਂਦੇ ਹੋ, ਤੁਹਾਨੂੰ ਕਰੋੜਪਤੀ ਬਣਾ ਦੇਵੇਗਾ। ਤੁਹਾਡੀ 7 ਜਨਮਾਂ ਦੀ ਗਰੀਬੀ ਹਮੇਸ਼ਾ ਲਈ ਕੱਟੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਰਾਤ ਕਰ ਦਿਓ ਇੱਕ ਚੁਟਕੀ ਹਲਦੀ ਦਾ ਉਪਾਅ, 7 ਪੁਸ਼ਤਾਂ ਬਹਿ ਕੇ ਖਾਣਗੀਆਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਜਿਵੇਂ ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਤੁਹਾਨੂੰ ਤੁਰੰਤ ਛੁਟਕਾਰਾ ਮਿਲ ਜਾਵੇਗਾ। ਜੋ ਵੀ ਤੁਸੀਂ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਹੋ, ਇਸ ਹਲਦੀ ਦੇ ਉਪਾਅ ਦੇ ਨਾਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਤੁਸੀਂ ਸਾਰੇ ਦੁੱਖਾਂ ਤੋਂ ਮੁਕਤ ਹੋ ਜਾਵੋਗੇ, ਤੁਹਾਡੀ ਹਰ ਇੱਕ ਇੱਛਾ ਪੂਰੀ ਹੋਵੇਗੀ, ਤੁਹਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ, ਤੁਸੀਂ ਕਰੋੜਪਤੀ ਬਣ ਜਾਓਗੇ। ਸਾਧ ਸੰਗਤ ਜੀ, ਇਸ ਸਾਲ ਵੀਰਵਾਰ ਨੂੰ ਇੱਕ ਅਜਿਹਾ ਦਿਨ ਹੈ ਜੋ ਕਿ ਕਈ ਸਾਲਾਂ ਦੇ ਬਾਅਦ ਆਇਆ ਹੈ। ਬਹੁਤ ਸਾਰੇ ਯੋਗ ਬਣ ਰਹੇ ਹਨ ਇਸ ਵਾਰ ਵੀਰਵਾਰ ਦੇ ਦਿਨ। ਇਸ ਲਈ ਸਾਧ ਸੰਗਤ ਜੀ, ਇਸ ਦਿਨ ਨੂੰ ਬੜਾ ਮਹੱਤਵ ਦਿੱਤਾ ਜਾਂਦਾ ਹੈ। ਇਸ ਦਿਨ ਤੁਹਾਨੂੰ ਇੱਕ ਉਪਾਅ ਚੁਟਕੀ ਹਲਦੀ ਨਾਲ ਕਰਨਾ ਚਾਹੀਦਾ ਹੈ। ਅਸੀਂ ਤੁਹਾਨੂੰ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਇਸ ਨੂੰ ਕਦੋਂ ਕਰਨਾ ਹੈ ਤੇ ਕਿੱਥੇ ਕਰਨਾ ਹੈ, ਇਸ ਉਪਾਅ ਨੂੰ ਕਰਦੇ ਸਮੇਂ ਧਿਆਨ ਵਿੱਚ ਕਿਹੜੀਆਂ ਗੱਲਾਂ ਨੂੰ ਰੱਖਣਾ ਹੈ, ਇਸ ਬਾਰੇ ਸਾਰੀ ਹੀ ਜਾਣਕਾਰੀ ਦੇਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣ ਲੈਣਾ। ਜੇਕਰ ਵੀਰਵਾਰ ਵਾਲੇ ਦਿਨ ਇਸ ਨੂੰ ਖਾਸ ਤਾਂ ਮੰਨਿਆ ਹੀ ਜਾਂਦਾ ਹੈ ਤੇ ਜੇਕਰ ਉਪਾਅ ਤੁਸੀਂ ਧਿਆਨ ਨਾਲ ਸੁਣ ਕੇ ਕਰ ਲੈਂਦੇ ਹੋ, ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਵੀਰਵਾਰ ਨੂੰ ਛੋਟਾ ਜਿਹਾ ਉਪਾਅ ਕਰਨ ਨਾਲ ਪਰੇਸ਼ਾਨੀਆਂ ਦਾ ਅੰਤ ਹੁੰਦਾ ਹੈ। ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਅਜਮਾਇਆ ਵੀ ਹੈ, ਉਹਨਾਂ ਨੂੰ ਇਸ ਉਪਾਅ ਨੂੰ ਕਰਨ ਦੇ ਨਤੀਜੇ ਵੀ ਜ਼ਰੂਰ ਮਿਲੇ ਹਨ। ਜੇਕਰ ਤੁਸੀਂ ਵੀ ਵੀਰਵਾਰ ਨੂੰ ਇਸ ਉਪਾਅ ਨੂੰ ਅਜਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਧਿਆਨ ਨਾਲ ਸੁਣਨਾ ਹੋਵੇਗਾ ਤੇ ਫਿਰ ਇਸ ਨੂੰ ਕਰਨਾ ਹੋਵੇਗਾ। ਤੁਹਾਨੂੰ ਇਸ ਉਪਾਅ ਦੇ ਨਤੀਜੇ ਜ਼ਰੂਰ ਮਿਲ ਜਾਣਗੇ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਭਾਵੇਂ ਕਿਸੇ ਵੀ ਤਰ੍ਹਾਂ ਦਾ ਦੁੱਖ ਜਾਂ ਸਮੱਸਿਆ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਨਹੀਂ ਪਤਾ ਹੁੰਦਾ। ਤਾਂ ਸਾਧ ਸੰਗਤ ਜੀ, ਸਮੱਸਿਆ ਕਿਸੇ ਵੀ ਕਾਰਨ ਕਰਕੇ ਹੋ ਸਕਦੀ ਹੈ। ਇਸ ਦਾ ਕੋਈ ਵੀ ਕਾਰਨ ਹੋ ਸਕਦਾ ਹੈ, ਜਿਵੇਂ ਕਿ ਪਿੱਤਰ ਦੋਸ਼, ਸ਼ਨੀ ਦੋਸ਼ ਜਾਂ ਕਿਸੇ ਵੀ ਤਰ੍ਹਾਂ ਦਾ ਮੰਗਲ ਦੋਸ਼ ਵੀ ਹੋ ਸਕਦਾ ਹੈ ਅਤੇ ਉਹ ਦੋਸ਼ ਕੁਝ ਵੀ ਹੋ ਸਕਦੇ ਹਨ। ਪਰ ਇਸ ਉਪਾਅ ਨੂੰ ਕਰਨ ਲਈ ਆਪਣੇ ਦੋਸ਼ ਤੋਂ ਪਤਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਤੁਹਾਨੂੰ ਇਹ ਉਪਾਅ ਵੀਰਵਾਰ ਨੂੰ ਇੱਕ ਚੁਟਕੀ ਹਲਦੀ ਨਾਲ ਕਰਨਾ ਪਵੇਗਾ। ਸੰਗਤ ਜੀ, ਹੁਣ ਅਸੀਂ ਸਮਝ ਗਏ ਹਾਂ ਕਿ ਇਹ ਉਪਾਅ ਕਰਨ ਦਾ ਸਮਾਂ ਆ ਗਿਆ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਸਮਝਦੇ ਹਾਂ ਕਿ ਇਸ ਉਪਾਅ ਨੂੰ ਕਰਨਾ ਕਿਵੇਂ ਹੈ। ਤਾਂ ਵੇਖੋ ਜੀ, ਇੱਥੇ ਸਧਾਰਨ ਜਿਹੀ ਗੱਲ ਹੈ। ਇਹ ਉਪਾਅ ਇੱਕ ਚੁਟਕੀ ਹਲਦੀ ਨਾਲ, ਜੋ ਕਿ ਤੁਹਾਡਾ ਉਪਾਅ ਜਿਹੜਾ ਹੈ ਤੁਹਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਤੇ ਜੀਵਨ ਦੀਆਂ ਸਾਰੀਆਂ ਹੀ ਦੁੱਖ ਪਰੇਸ਼ਾਨੀਆਂ ਨੂੰ ਅੰਤ ਕਰਨ ਲਈ ਹੈ। ਤਾਂ ਕਿਸੇ ਵੀ ਵੱਡੇ ਕੰਮ ਨੂੰ ਕਰਨ ਲਈ ਜੇਕਰ ਇਹ ਉਪਾਅ ਕੀਤਾ ਜਾ ਰਿਹਾ ਹੈ ਜੋ ਪੂਰਾ ਨਹੀਂ ਹੋ ਰਿਹਾ, ਤੁਸੀਂ ਇਸ ਉਪਾਅ ਦੀ ਵਰਤੋਂ ਉਸ ਲਈ ਕਰ ਸਕਦੇ ਹੋ। ਸਧਾਰਨ ਸੱਚਾਈ ਇਹ ਹੈ ਕਿ ਤੁਸੀਂ ਇਸ ਉਪਾਅ ਦੀ ਵਰਤੋਂ ਕਿਸੇ ਇੱਛਾ ਲਈ ਵੀ ਕਰ ਸਕਦੇ ਹੋ। ਜੋ ਕੋਈ ਭਗਵਾਨ ਸ਼ਿਵ ਦੁਆਰਾ ਆਪਣੀ ਇੱਛਾ ਪੂਰੀ ਕਰਵਾਉਣਾ ਚਾਹੁੰਦਾ ਹੈ, ਉਹ ਵੀ ਇਹ ਉਪਾਅ ਕਰ ਸਕਦਾ ਹੈ। ਜੇਕਰ ਕੋਈ ਮਾਂ ਜਾਂ ਭੈਣ ਆਪਣੇ ਘਰ ਦੀ ਖੁਸ਼ੀ ਤੇ ਸ਼ਾਂਤੀ ਲਈ, ਘਰ ਵਿੱਚ ਧਨ ਅਤੇ ਖੁਸ਼ਹਾਲੀ ਵਧਾਉਣ ਲਈ ਉਪਾਅ ਦੀ ਵਰਤੋਂ ਕਰਨਾ ਚਾਹੁੰਦੇ ਹਨ, ਘਰ ਦੀਆਂ ਵੱਡੀਆਂ ਮਾਵਾਂ ਤੇ ਭੈਣਾਂ ਖਾਸ ਤੌਰ ਤੇ ਇੱਕ ਚੁਟਕੀ ਹਲਦੀ ਨਾਲ ਉਪਾਅ ਦੀ ਵਰਤੋਂ ਕਰ ਸਕਦੀਆਂ ਹਨ, ਕਿਉਂਕਿ ਮਾਵਾਂ ਤੇ ਭੈਣਾਂ ਘਰ ਦੀ ਲਕਸ਼ਮੀ ਹੁੰਦੀਆਂ ਹਨ। ਜਦੋਂ ਘਰ ਦੀ ਲਕਸ਼ਮੀ ਕੋਈ ਖਾਸ ਉਪਾਅ ਕਰਦੀ ਹੈ ਤਾਂ ਇਸ ਦੇ ਨਤੀਜੇ ਬੜੇ ਜਲਦੀ ਮਿਲਦੇ ਹਨ। ਤਾਂ ਕੋਈ ਵੀ ਇਸ ਉਪਾਅ ਦੀ ਵਰਤੋਂ ਕਰ ਸਕਦਾ ਹੈ, ਭਾਵੇਂ ਬੁੱਢਾ ਹੋਵੇ, ਛੋਟਾ ਬੱਚਾ ਹੋਵੇ। ਇਸ ਉਪਾਅ ਨੂੰ ਚੁਟਕੀ ਹਲਦੀ ਨਾਲ ਸਮਝਣਾ ਹੈ। ਉਸ ਨੂੰ ਵੀਰਵਾਰ ਨੂੰ ਹੀ ਇੱਕ ਚੁਟਕੀ ਹਲਦੀ ਨਾਲ ਇਸ ਉਪਾਅ ਵਿੱਚ ਵਰਤਣੀ ਹੈ। ਇੱਦਾਂ ਕਰੋ, ਕਿਉਂਕਿ ਇਸ ਉਪਾਅ ਦਾ ਨਤੀਜਾ ਤੁਹਾਨੂੰ ਫਿਰ ਬਹੁਤ ਜਲਦੀ ਦਿਖਾਈ ਦੇਵੇਗਾ। ਹੁਣ ਸਮਝਦੇ ਹਾਂ ਕਿ ਉਪਾਅ ਕਰਨਾ ਕਿਵੇਂ ਹੈ, ਇਸ ਨੂੰ ਕਰਨ ਦਾ ਸਮਾਂ ਕੀ ਹੈ। ਵੇਖੋ, ਇੱਕ ਚੁਟਕੀ ਹਲਦੀ ਵਾਲਾ ਉਪਾਅ ਜੋ ਕਿ ਵੀਰਵਾਰ ਦੇ ਦੂਜੇ ਦਿਨ ਸਵੇਰੇ ਕੀਤਾ ਜਾਂਦਾ ਹੈ, ਮੁੱਖ ਤੌਰ ਤੇ ਸਵੇਰੇ ਕੀਤਾ ਜਾਵੇਗਾ। ਤੁਹਾਨੂੰ ਸਵੇਰੇ ਇੱਕ ਚੁਟਕੀ ਹਲਦੀ ਨਾਲ ਇਹ ਉਪਾਅ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਕਾਰਨ ਕਰਕੇ ਤੁਸੀਂ ਸਵੇਰੇ ਉਪਾਅ ਕਰਨ ਵਿੱਚ ਜੇਕਰ ਅਸਮਰੱਥ ਹੋ, ਤੁਹਾਨੂੰ ਕਿਤੇ ਕੰਮ ਲਈ ਜਾਣਾ ਪੈ ਗਿਆ ਹੈ ਜਾਂ ਕਿਤੇ ਹੋਰ ਕੰਮ ਤੁਹਾਨੂੰ ਉਪਾਅ ਕਰਨ ਤੋਂ ਰੋਕ ਰਹੇ ਹਨ, ਤੁਹਾਡੇ ਕੋਲ ਇੱਕ ਹੋਰ ਮੌਕਾ ਆ ਜਾਵੇਗਾ ਜੋ ਸ਼ਾਮ ਨੂੰ ਹੋਵੇਗਾ। ਪ੍ਰਦੋਸ਼ ਕਾਲ ਵੀ ਤੁਹਾਡੇ ਸਾਰੇ ਲੋਕਾਂ ਦੇ ਲਈ ਇੱਕ ਬੜਾ ਹੀ ਚੰਗਾ ਸਮਾਂ ਸਾਬਿਤ ਹੋਵੇਗਾ। ਸੰਗਤ ਜੀ, ਇਹ ਸਮਾਂ ਕਦੋਂ ਤੇ ਕਿੰਨੇ ਵਜੇ ਤੋਂ ਲੈ ਕੇ ਹੁੰਦਾ ਹੈ, ਤਾਂ ਜੋ ਅਸੀਂ ਜਾਣ ਸਕੀਏ ਕਿ ਅਸੀਂ ਇਸ ਉਪਾਅ ਨੂੰ ਕਰਨਾ ਕਿਸ ਵੇਲੇ ਹੈ। ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਇੱਕ ਸਮਾਂ ਹੁੰਦਾ ਹੈ। ਇਹ ਪ੍ਰਦੋਸ਼ ਕਾਲ ਦਾ ਸਮਾਂ 6 ਤੋਂ 7 ਵਜੇ ਵਿਚਕਾਰ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ ਤੁਹਾਨੂੰ ਉਸ ਉਪਾਅ ਦੇ ਨਤੀਜੇ ਜ਼ਰੂਰ ਮਿਲ ਜਾਣਗੇ। ਇਸ ਲਈ ਸ਼ਾਮ 6 ਤੋਂ 7 ਵਜੇ ਦੇ ਵਿਚਕਾਰ ਤੁਸੀਂ ਇਸ ਉਪਾਅ ਨੂੰ ਇੱਕ ਚੁਟਕੀ ਹਲਦੀ ਦੀਵੇ ਨਾਲ ਕਰ ਸਕਦੇ ਹੋ। ਇੱਥੇ ਬੜੇ ਸਾਰੇ ਲੋਕ ਸਵਾਲ ਪੁੱਛਣਗੇ ਕਿ ਜੇਕਰ ਅਸੀਂ ਆਪਣੇ ਕੰਮ ਤੇ ਜਾਂਦੇ ਹਾਂ, ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਉੱਥੇ ਫਿਰ ਅਸੀਂ ਕੀ ਕਰੀਏ? ਇਸ ਲਈ ਉਹਨਾਂ ਲੋਕਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਉਪਾਅ ਕਰ ਰਹੇ ਹੋ ਅਤੇ ਜੇਕਰ ਤੁਸੀਂ ਆਉਣ ਵਿੱਚ ਤੁਹਾਨੂੰ ਦੇਰੀ ਹੋ ਰਹੀ ਹੈ, ਤੁਸੀਂ 7 ਵਜੇ ਤੱਕ ਨਹੀਂ ਪਹੁੰਚ ਸਕੇ, ਤਾਂ 7 ਤੋਂ 8 ਵਜੇ ਦੇ ਵਿਚਕਾਰ ਵੀ ਇਹ ਉਪਾਅ ਕਰ ਸਕਦੇ ਹੋ। ਇਹ ਵੀ ਸਮਾਂ ਠੀਕ ਰਹੇਗਾ।
ਭਾਵੇਂ ਇਸ ਤੋਂ ਥੋੜ੍ਹੀ ਦੇਰ ਬਾਅਦ ਵੀ ਹੋ ਜਾਵੇ, ਫਿਰ ਵੀ ਉਪਾਅ ਕਰ ਸਕਦੇ ਹੋ। ਇਹ ਦਿਨ ਵਿੱਚ ਬਹੁਤ ਹੀ ਸਮਾਂ ਘੱਟ ਹੁੰਦਾ ਹੈ ਤੇ ਸਾਲ ਵਿੱਚ ਇੱਕ ਵਾਰ ਹੀ ਮੌਕਾ ਮਿਲਦਾ ਹੈ। ਇਸ ਉਪਾਅ ਨੂੰ ਕਰਨਾ ਤੁਹਾਡੇ ਲਈ ਜ਼ਰੂਰੀ ਸਾਬਿਤ ਹੋ ਜਾਵੇਗਾ। ਇਹ ਉਪਾਅ ਜੋ ਵੀ ਹੋਵੇ, ਤੁਸੀਂ ਵੀਰਵਾਰ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇਸ ਨੂੰ ਸਮਾਂ ਸੀਮਾ ਦੇ ਅੰਦਰ ਰੱਖਣ ਦੀ ਕੋਸ਼ਿਸ਼ ਕਰਿਓ। ਜੇਕਰ ਕਿਸੇ ਕਾਰਨ ਦੇ ਕਰਕੇ ਤੁਸੀਂ ਇਹ ਕਰਨ ਵਿੱਚ ਅਸਮਰੱਥ ਹੋ, ਥੋੜ੍ਹੀ ਦੇਰ ਦੇ ਲਈ ਮਾਤਾ ਲਕਸ਼ਮੀ ਜੀ ਦੇ ਅੱਗੇ ਪ੍ਰਾਰਥਨਾ ਵੀ ਕਰ ਸਕਦੇ ਹੋ। ਤੁਹਾਡੇ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਇਹ ਉਪਾਅ ਇੱਕ ਚੁਟਕੀ ਹਲਦੀ ਨਾਲ ਕਰਨਾ ਹੈ। ਜੇਕਰ ਤੁਸੀਂ ਜ਼ਿੰਦਗੀ ਵਿੱਚ ਆਪਣੀਆਂ ਵਿੱਤੀ ਸਮੱਸਿਆਵਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਬੜੀ ਮਿਹਨਤ ਕਰਦੇ ਹੋ ਪਰ ਧਨ ਦੀ ਪ੍ਰਾਪਤੀ ਵਿੱਚ ਅਸਫਲ ਹੋ ਰਹੇ ਹੋ, ਜੇਕਰ ਤੁਸੀਂ ਆਪਣੇ ਕਾਰੋਬਾਰ ਵਿੱਚ ਅਸਫਲ ਹੋ, ਜੇਕਰ ਤੁਸੀਂ ਆਪਣੀ ਨੌਕਰੀ ਵਿੱਚ ਅਸਫਲ ਹੋ ਜਾਂ ਕਿਸੇ ਵੀ ਕੰਮ ਨੂੰ ਲੈ ਕੇ ਤੁਸੀਂ ਪਰੇਸ਼ਾਨ ਰਹਿੰਦੇ ਹੋ, ਤਾਂ ਵੀਰਵਾਰ ਨੂੰ ਅੱਜ ਰਾਤ ਛੋਟਾ ਜਿਹਾ ਉਪਾਅ ਕਰ ਸਕਦੇ ਹੋ, ਕਿਉਂਕਿ ਦੂਜੇ ਦਿਨ ਵਿਸ਼ੇਸ਼ ਉਪਾਅ ਕੀਤੇ ਜਾਂਦੇ ਹਨ। ਇਸ ਉਪਾਅ ਦੇ ਵਿੱਚ ਧਨ ਪ੍ਰਾਪਤੀ ਦੇ ਵੀ ਮੌਕੇ ਮਿਲ ਜਾਣਗੇ। ਤੁਹਾਡੀ ਜ਼ਿੰਦਗੀ ਦੇ ਕਿਸੇ ਵੀ ਤਰ੍ਹਾਂ ਦੇ ਸੰਕਟ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਸਭ ਤੋਂ ਪਹਿਲਾਂ ਇਸ ਲਈ ਲੋੜ ਹੋਵੇਗੀ ਇੱਕ ਦੀਵੇ ਦੀ, ਕੁਝ ਪੀਸੀ ਹੋਈ ਹਲਦੀ ਦੀ। ਵੀਰਵਾਰ ਦੀ ਰਾਤ ਨੂੰ ਤੁਹਾਨੂੰ ਆਪਣੇ ਘਰ ਵਿੱਚ ਇਸ ਜਗ੍ਹਾ ਤੇ ਇੱਕ ਚੁਟਕੀ ਹਲਦੀ ਪਾ ਕੇ ਦੀਵਾ ਜਗਾਉਣਾ ਚਾਹੀਦਾ ਹੈ। ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਇਸ ਉਪਾਅ ਨੂੰ ਅਪਣਾਉਣ ਦੇ ਨਾਲ ਘਰ ਵਿੱਚ ਧਨ ਦੀ ਵਰਖਾ ਸ਼ੁਰੂ ਹੋ ਜਾਵੇਗੀ, ਧਨ ਦਾ ਪ੍ਰਵਾਹ ਹੋਵੇਗਾ, ਘਰ ਵਿੱਚ ਧਨ ਵੱਧਦਾ ਰਹੇਗਾ, ਦੇਵੀ ਲਕਸ਼ਮੀ ਦਾ ਆਸ਼ੀਰਵਾਦ ਬਣਿਆ ਰਹੇਗਾ। ਹਲਦੀ ਜੋ ਕਿ ਦੇਖਣ ਵਿੱਚ ਸਾਦੀ ਹੈ, ਤੁਹਾਨੂੰ ਆਸਾਨੀ ਨਾਲ ਰਸੋਈ ਵਿੱਚੋਂ ਹੀ ਮਿਲ ਜਾਵੇਗੀ। ਤੁਹਾਡੀ ਦੌਲਤ ਵਿੱਚ ਵਾਧਾ ਕਰੇਗੀ। ਇਹ ਤੁਹਾਡੇ ਘਰ ਵਿੱਚ ਧਨ ਲੈ ਕੇ ਆਵੇਗੀ। ਹੁਣ ਜਿਨ੍ਹਾਂ ਲੋਕਾਂ ਦੇ ਜੀਵਨ ਵਿੱਚ ਜਿਸ ਘਰ ਪੈਸੇ ਦੀ ਕਮੀ ਨਹੀਂ ਹੁੰਦੀ, ਉਸ ਦੇ ਘਰ ਪੈਸਾ ਜ਼ਰੂਰ ਆਵੇਗਾ। ਜਿਹੜੇ ਲੋਕ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਚਿੰਤਾ ਕਰਦੇ ਹਨ, ਉਹਨਾਂ ਨੂੰ ਹਮੇਸ਼ਾ ਹਲਦੀ ਨਾਲ ਜੁੜੇ ਉਪਾਅ ਅਜਮਾਉਣੇ ਚਾਹੀਦੇ ਹਨ, ਕਿਉਂਕਿ ਹਲਦੀ ਇਕਲੌਤੀ ਚੀਜ਼ ਹੈ ਜੋ ਤੁਹਾਡੇ ਜੀਵਨ ਵਿੱਚ ਪੈਸਾ ਖਿੱਚ ਕੇ ਲਿਆਉਂਦੀ ਹੈ। ਤੁਸੀਂ ਅਚਾਨਕ ਅਮੀਰ ਬਣ ਸਕਦੇ ਹੋ। ਤੁਹਾਡੀ ਕੁੰਡਲੀ ਵਿੱਚ ਜੁਮੈਟਰ ਮਜ਼ਬੂਤ ਹੁੰਦਾ ਹੈ। ਜੇਕਰ ਤੁਸੀਂ ਆਪਣੀ ਕੁੰਡਲੀ ਵਿੱਚ ਜੁਮੈਟਰ ਨੂੰ ਮਜ਼ਬੂਤ ਕਰਦੇ ਹੋ ਤਾਂ ਸਮਝੋ ਆਪਣੀ ਜ਼ਿੰਦਗੀ ਵਿੱਚ ਫਿਰ ਤੁਹਾਨੂੰ ਕਦੇ ਵੀ ਪੈਸੇ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਖਜ਼ਾਨੇ ਭਰਨਗੇ। ਵੀਰਵਾਰ ਮੈਟਰ ਭਗਵਾਨ ਵਿਸ਼ਨੂੰ ਨੂੰ ਸਮਰਪਿਤ ਹੁੰਦਾ ਹੈ। ਇਸ ਦਿਨ ਭਗਵਾਨ ਵਿਸ਼ਨੂੰ ਦੀ ਪੂਜਾ ਕਰਨਾ, ਹਲਦੀ ਦੇ ਉਪਾਅ ਨੂੰ ਵਰਤਣ ਦੇ ਨਾਲ ਰਾਤੋਂ ਰਾਤ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਸੀਂ ਜੀਵਨ ਵਿੱਚ ਕਰੋੜਪਤੀ ਬਣ ਜਾਓਗੇ। ਤੁਹਾਡਾ ਜੀਵਨ ਖੁਸ਼ਹਾਲ ਬਣ ਜਾਵੇਗਾ। ਜਿਵੇਂ ਤੁਸੀਂ ਆਪਣੀ ਕੁੰਡਲੀ ਵਿੱਚ ਜੁਮੈਟਰ ਨੂੰ ਮਜ਼ਬੂਤ ਕਰਦੇ ਹੋ, ਆਸਾਨੀ ਨਾਲ ਧਨ, ਖੁਸ਼ੀ ਤੇ ਖੁਸ਼ਹਾਲੀ ਪ੍ਰਾਪਤ ਕਰੋਗੇ। ਤੁਸੀਂ ਜ਼ਿੰਦਗੀ ਵਿੱਚ ਇੰਨੀ ਤਰੱਕੀ ਕਰੋਗੇ ਕਿ ਤੁਹਾਨੂੰ ਪਿੱਛੇ ਮੁੜ ਕੇ ਵੇਖਣ ਦੀ ਲੋੜ ਨਹੀਂ ਹੋਵੇਗੀ।
ਤੁਹਾਨੂੰ ਵੀਰਵਾਰ ਨੂੰ ਪੀਲੇ ਕੱਪੜੇ ਪਹਿਨਣੇ ਜ਼ਰੂਰ ਚਾਹੀਦੇ ਹਨ। ਜੇਕਰ ਤੁਹਾਡੇ ਕੋਲ ਪੀਲੇ ਕੱਪੜੇ ਨਹੀਂ ਹਨ, ਭਾਵੇਂ ਤੁਸੀਂ ਇੱਕ ਹੀ ਕੱਪੜਾ ਆਪਣੇ ਪਾਉਣ ਲਈ ਲਿਆ ਕੇ ਰੱਖੋ ਪੀਲੇ ਰੰਗ ਦਾ, ਉਸ ਨੂੰ ਵੀਰਵਾਰ ਤੁਸੀਂ ਜ਼ਰੂਰ ਪਹਿਨੋ। ਇਸ ਉਪਾਅ ਦੇ ਨਾਲ ਤੁਹਾਡੀ ਕਿਸਮਤ ਜਿਹੜੀ ਹੈ ਸੋਨੇ ਵਾਂਗ ਚਮਕੇਗੀ। ਰਾਤੋਂ ਰਾਤ ਤੁਹਾਡੇ ਹੱਥਾਂ ਵਿੱਚ ਪੈਸਾ ਆ ਜਾਵੇਗਾ। ਤੁਹਾਨੂੰ ਪੀਸੀ ਹੋਈ ਹਲਦੀ ਲੈਣ ਦੀ ਜ਼ਰੂਰਤ ਹੈ। ਵੀਰਵਾਰ ਨੂੰ ਨਹਾਉਣ ਤੋਂ ਬਾਅਦ ਪੀਸੀ ਹੋਈ ਹਲਦੀ ਪਾਊਡਰ ਜਿਹੜਾ ਹੈ ਉਸ ਨੂੰ ਪਾਣੀ ਵਿੱਚ ਥੋੜ੍ਹਾ ਜਿਹਾ ਪਾ ਕੇ ਗਾੜ੍ਹਾ ਪੇਸਟ ਬਣਾ ਲਓ। ਹੁਣ ਤੁਹਾਨੂੰ ਆਪਣੇ ਘਰ ਦੇ ਮੰਦਰ ਵਿੱਚ ਬੈਠਣ ਦੀ ਜ਼ਰੂਰਤ ਹੈ ਤੇ ਭਗਵਾਨ ਵਿਸ਼ਨੂੰ ਦੇ ਸਾਹਮਣੇ ਸ਼ੁੱਧ ਦੇਸੀ ਘਿਓ ਦਾ ਦੀਵਾ ਜਗਾਓ। ਆਪਣੇ ਦੁਆਰਾ ਕੀਤੇ ਹਲਦੀ ਦੇ ਪੇਸਟ ਨਾਲ ਭਗਵਾਨ ਵਿਸ਼ਨੂੰ ਨੂੰ ਹਲਦੀ ਦਾ ਤਿਲਕ ਲਗਾਓ। ਫਿਰ ਉਹ ਹਲਦੀ ਆਪਣੇ ਮੱਥੇ ਦੇ ਗੁੱਟ ਤੇ ਲਗਾਓ। ਇਸ ਤਰ੍ਹਾਂ ਕਰਨ ਨਾਲ ਮੱਥੇ ਦੇ ਗੁੱਟ ਵਿੱਚ ਲਗਾਉਣ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਨਾਲ ਭਗਵਾਨ ਵਿਸ਼ਨੂੰ ਨੂੰ ਕਹੋ ਕਿ ਮੇਰੀ ਕਿਸਮਤ ਬਦਲ ਦੇਣ, ਮੇਰੇ ਤੇ ਆਪਣਾ ਆਸ਼ੀਰਵਾਦ ਵਰਸਾਉਣ। ਤੇ ਨਾਲ ਹੀ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ, ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਵੀਰਵਾਰ ਨੂੰ ਬਸ ਇੰਨਾ ਹੀ ਕਹੋ। ਜਿਵੇਂ ਹੀ ਤੁਸੀਂ ਇਹ ਹਲਦੀ ਦਾ ਉਪਾਅ ਕਰੋਗੇ, ਤੁਹਾਨੂੰ ਭਗਵਾਨ ਵਿਸ਼ਨੂੰ ਦਾ ਆਸ਼ੀਰਵਾਦ ਮਿਲ ਜਾਣਾ ਹੈ। ਤੁਹਾਡੇ ਰੁਕੇ ਹੋਏ ਕੰਮ ਸਾਰੇ ਹੀ ਪੂਰੇ ਹੋ ਜਾਣੇ ਹਨ। ਤੁਹਾਡੇ ਘਰ ਦੇ ਆਸ-ਪਾਸ ਨਕਾਰਾਤਮਕ ਊਰਜਾ, ਮਾੜੀਆਂ ਸ਼ਕਤੀਆਂ ਦੂਰ ਹੋ ਜਾਣਗੀਆਂ। ਅਜਿਹੀਆਂ ਚੀਜ਼ਾਂ ਉੱਥੇ ਨਹੀਂ ਰਹਿੰਦੀਆਂ ਜਿੱਥੇ ਹਲਦੀ ਨਾਲ ਜੁੜੇ ਉਪਾਅ ਕੀਤੇ ਜਾਂਦੇ ਹਨ। ਹੁਣ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਆ ਜਾਵੇਗੀ। ਇਹ ਅਜਮਾਇਆ ਹੋਇਆ ਉਪਾਅ ਹੈ ਜੀ, ਜਿਸ ਦੇ ਨਾਲ ਬਹੁਤ ਹੀ ਲੋਕਾਂ ਨੂੰ ਫਾਇਦਾ ਹੋਇਆ ਹੈ, ਕਿਉਂਕਿ ਹਲਦੀ ਪੈਸੇ ਨੂੰ ਆਕਰਸ਼ਿਤ ਕਰਦੀ ਹੈ, ਦੌਲਤ ਵਧਾਉਂਦੀ ਹੈ। ਹਲਦੀ ਸ਼ੁਭ ਮੰਨੀ ਜਾਂਦੀ ਹੈ ਤੇ ਭਗਵਾਨ ਵਿਸ਼ਨੂੰ ਨਾਲ ਜੁੜੀ ਹੁੰਦੀ ਹੈ। ਤੁਸੀਂ ਹਮੇਸ਼ਾ ਹਲਦੀ ਦੀ ਵਰਤੋਂ ਕਰਦੇ ਹੋ। ਹਲਦੀ ਜਦੋਂ ਵਰਤੋਂ ਕਰਦੇ ਹੋ ਤਾਂ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਪੂਜਾ ਜ਼ਰੂਰ ਕਰਿਆ ਕਰੋ। ਉਹਨਾਂ ਦੀ ਪੂਜਾ ਕਦੇ ਵੀ ਅਧੂਰੀ ਨਹੀਂ ਛੱਡਣੀ ਚਾਹੀਦੀ। ਫਿਰ ਤੁਹਾਨੂੰ ਥੋੜ੍ਹੀ ਜਿਹੀ ਹਲਦੀ ਲੈਣੀ ਹੋਵੇਗੀ। ਇਸ ਵਿੱਚ ਥੋੜ੍ਹਾ ਜਿਹਾ ਗਾੜ੍ਹਾ ਪੇਸਟ ਬਣਾਉਣਾ ਹੈ। ਇਸ ਗਾੜ੍ਹੇ ਪੇਸਟ ਨੂੰ ਬਣਾ ਕੇ ਜਾਂ ਥੋੜ੍ਹਾ ਜਿਹਾ ਪਤਲਾ ਬਣਾ ਲਓ। ਹੁਣ ਤੁਸੀਂ ਹਲਦੀ ਦੇ ਪਾਣੀ ਨਾਲ ਆਪਣੇ ਘਰ ਦੇ ਸਾਰੇ ਹੀ ਕਮਰਿਆਂ ਵਿੱਚ ਛਿੜਕਾਅ ਕਰਨਾ ਹੈ। ਹਲਦੀ ਦਾ ਪਾਣੀ ਦਾ ਛਿੜਕਾਅ ਕਰਨਾ ਹੈ। ਪਾਣੀ ਛਿੜਕਦੇ ਸਮੇਂ ਤੁਹਾਨੂੰ ਆਪਣੇ ਮਨ ਵਿੱਚ ਸੋਚਣਾ ਹੈ ਕਿ ਹਰ ਜਗ੍ਹਾ ਤੋਂ ਪੈਸਾ ਆਵੇਗਾ, ਮੇਰੇ ਘਰ ਵਿੱਚ ਪੈਸਿਆਂ ਦੀ ਬਾਰਿਸ਼ ਹੋਵੇਗੀ, ਮੇਰੇ ਘਰ ਦੇ ਵਾਸਤੂ ਦੋਸ਼ ਜਾਂ ਬੁਰੀ ਨਜ਼ਰ ਤੁਰੰਤ ਦੂਰ ਹੋ ਜਾਵੇਗੀ। ਪੈਸਾ ਘਰ ਵਿੱਚ ਆਪ ਚੱਲ ਕੇ ਆਵੇਗਾ, ਨਕਾਰਾਤਮਕਤਾ ਦੂਰ ਹੋਵੇਗੀ। ਜੇਕਰ ਤੁਸੀਂ ਇਸ ਵਿਸ਼ਵਾਸ ਨਾਲ ਪੂਜਾ ਕਰਦੇ ਹੋ, ਹਲਦੀ ਦਾ ਉਪਾਅ ਕਰਦੇ ਹੋ, ਤਾਂ ਜ਼ਰੂਰ ਤੁਹਾਨੂੰ ਫਾਇਦਾ ਮਿਲ ਜਾਵੇਗਾ। ਧੰਨਵਾਦ।